ਓਏ ਪ੍ਰਾਹੁਣੇ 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 ਲਾ ਪ੍ਰਾਹੁਣੇ ਜਾ ਰਹੇ ਬਹੁਤ ਬਾਈ।
ਹਾਂ।
ਆ ਪਟਾਕਾ ਜਦੋਂ ਅਸੀਂ ਕਹਾਂਗੇ ਉਦੋਂ ਚਲਾਉਣਾ, ਠੀਕ ਹੈ?
ਹੂੰ। ਹਾਂ।
ਇਹ ਫਿਰ ਚੰਡੀਗੜ੍ਹ ਵਾਲੀ ਥਾਲੀ ਹੈ ਨਾ, ਮਾੜੀ ਮੋਟੀ ਗੱਲ।
ਅੱਛਾ, ਥਾਲੀ ਬੜੀ ਘੈਂਟ ਲਿਆਂਦੀ ਹੈ ਨਾ। ਉਹ ਸੀਜ਼ਰ ਤਾਂ ਸੀਗੀ ਆਪਣੇ ਉੱਥੇ ਪਈ ਸੀ ਵਧੀਆ, ਐਵੇਂ ਕਾਹਨੂੰ ਪੈਸੇ ਲਾਏ।
ਹੁੰਦੇ ਹੀ ਆ ਸ਼ਗਨ ਤਾਂ।
ਸੁੱਕਾ ਵੀ ਲੈ ਕੇ ਦੇਣਾ ਤੈਨੂੰ ਉੱਥੇ ਨਾਲ।
ਚੰਗੀ ਤਰ੍ਹਾਂ ਹੋਣੇ ਚਾਹੀਦੇ ਆ, ਚੰਗਾ। ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਪਾਵਾਂਗੇ ਅੱਜ ਇਕੱਠੇ, ਇੱਧਰ ਪਾਵਾਂਗੇ ਸਾਰੇ।
ਕਿਉਂ?
ਇੱਧਰ ਕੀ ਵਿਆਹ?
ਚਮਕਣੇ ਚਾਹੀਦੇ ਆ ਇਹ, ਚੰਗਾ।
ਘਰੇ ਘਰੇ ਸੌ।
ਠੀਕ ਆ।
ਡੈਡੀ ਤੋਂ ਖਾਣਾ ਖਾਏਗਾ ਫਿਰ।
ਹਾਂ, ਟਿਕਾ ਕੇ ਜੇ ਮਾਰਦੇ ਬਸ।
ਹੌਲੀ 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 ਹੌਲੀ।
ਕਾਹਲੀ ਨਾ ਕਰ, ਹੱਥ 'ਚ ਨਾ ਮਰਾਰੀ, ਉਹਨੇ ਵੜ ਜਾਣਾ ਹੱਥ 'ਚ।
ਗੱਤ ਬਣਾਣੀ ਇਹ ਚੁੰਨੀਆਂ ਲਾ ਕੇ। ਚੁੰਨੀਆਂ ਤਾਂ ਲਵਾਉਣੀਆਂ ਚਾਰ ਗੇਟਾਂ।
ਆਹੋ, ਲਾਉਣੀਆਂ ਲੋ ਚੋਰਾਂ ਤੇ।
ਚਾਰੇ ਤੇ ਚੜ ਦਿੰਦੇ ਠੀਕ ਵਾਲਾ ਹਿਸਾਬ ਹੀ ਹੈ।
ਠੰਡਿਆਂ ਤੇ ਚੜਦਾ ਨਹੀਂ, ਫਿਰ ਇਹਨਾਂ ਨੇ ਗੁੱਸੇ ਹੋ ਜਾਣਾ ਸੀ ਸਾਡੇ।
ਲਾਈਟਾਂ ਦਾ ਖਰਚਾ ਬਚਾਉਂਦੇ ਆ। ਹੋਰ ਚਾਰ ਪੰਜ ਛੇ ਕੁੜੀਆਂ ਪਈਆਂ ਹੋਏ ਚਾਨਣ ਮਾਰ ਲਈਆਂ ਸੱਤ ਕੰਮ ਕਰ।
ਨਹੀਂ, ਇਹਨਾਂ ਨੇ ਵੀ ਗੁੱਸੇ ਹੋ ਜਾਣਾ ਸੀ। ਚਾਚਾ, ਇਹਨਾਂ ਨੂੰ ਆਹ ਕੰਮ ਲਾਤਾ ਗੇਟ ਸਾਫ਼ ਕਰਨ, ਠੀਕ ਆ।
ਉਹਨੂੰ ਕਹੋ ਪਹਿਲਾਂ ਉਹ ਕਰ ਦੇਣੀ ਉਹ।
ਵਹਿਰਾਜ ਨੇ ਯਾਰ ਕੰਮ ਬਹੁਤ ਕਰਾਇਆ ਇੱਕ ਮੈਂ ਦੇਖੀ ਜਾ। ਤੈਨੂੰ ਆ ਦੂਜਾ ਕੱਪੜਾ ਦੇ, ਤੂੰ ਇਹ ਕਰ ਦੇ।
ਕਰਦੇ ਹੀ ਨਹੀਂ ਖੜਾ ਕੱਚਾ ਕਿਆ ਕੀ ਆ ਇਹਨੇ ਸਵੇਰ ਦਾ ਕੀਤਾ ਕੀ ਆ? ਨਹੀਂ ਕੀਤਾ ਆ ਕੇ ਹੁਣ ਬੜੇ ਤੇ ਲੱਕੜਾਂ ਬਾਬਾ ਉਹਦਾ ਫੋਨ ਲਾ ਲਿਆ ਤਾਂ।
ਚੱਲ ਚੱਲ ਚੱਲ, ਕਰ ਕਰ, ਟਿਕਾ ਕੇ ਕਰੀ।
ਲੈ ਮੈਂ ਗਿਆ ਸੀ ਸਕੂਲ ਹੋਇਆ ਮੈਂ ਹੁਣ ਦੇਖ ਤੂੰ ਤੈਨੂੰ ਕਿਹਾ ਨਹੀਂ ਦਿੱਤੀ ਤੇਰੀ ਬੁੜੀ ਨੇ ਛੁੱਟੀ, ਪ੍ਰਿੰਸੀਪਲ ਪਤਾ ਕਿੰਨਾ ਬੋਲ। ਮੈਂ ਕਹਿੰਦੀ ਵਿਆਹ ਉਹ ਕਹਿੰਦੀ ਪਲੱਸ ਟੂ ਦੀ ਪੜ੍ਹਾਈ ਹੈ ਤੇਰੇ।
ਲੱਕੜਾਂ ਦੀ ਤੈਨੂੰ ਕਿਹਾ ਹੀ ਬਣਾਉਣ ਨੂੰ ਭੈਣ।
ਲੱਕੜਾਂ ਦੀ ਲਿਆ ਸ਼ਾਰਟ ਛੋਟਾ ਜਿਹਾ ਲਿਆ ਤਾਂ ਬਸ।
ਮੇਰੇ ਕੋਲ ਵੀ ਹੈਗਾ ਏਦਾਂ।
ਦਸਾਂ ਰੁਪਈਏ ਦੀ ਚੀਜ਼ ਸੌ ਰੁਪਈਏ 'ਚ ਲੱਗਣੀ ਹੈ ਫਿਰ। ਹਾਂ, ਯਾਰ ਠੀਕ।
ਜਵਾਰਾ।
ਐ ਪਿਛਲੀ ਗੜੀ ਮਾਰ
ਉਹ ਦੇ ਉਧਰ ਵੀ ਲੱਗਣਗੀਆਂ ਲੜੀਆਂ।
ਮਾੜਾ ਗੇਟ ਫੜ ਕੇ ਰੱਖ
ਕਰ ਦੇ ਟਕਾ ਕੇ ਨਾ ਗਿੱਲਾ ਕੱਪੜਾ।
ਨਾ ਇੰਨਾ ਵੀ ਨਹੀਂ ਸੀ ਚੱਕਰ, ਮੈਂ ਕਦੇ ਕਾ ਹੋਰ ਕਰੀ ਜਾਂਦਾ ਇਹ ਗੱਲਾਂ ਤੂੰ ਵੀ ਮਾਰ ਹੀ ਲੈਂਦਾ।
ਆ ਕੱਪੜਾ ਮੈਨੂੰ ਫੜਾ ਦੇ ਰੇ।
ਚੁੱਪ ਕਰ ਜਾ ਕਰ, ਬਾਹਲਾ ਨਾ ਬੋਲਿਆ ਕਰ। ਇਹ ਗੱਲ ਬਹੁਤ ਚੱਕ ਕੇ ਲੈਂਦੇ ਸਿੱਟੂਗਾ।
ਚੱਕ ਦੇਖਿਆ ਨਹੀਂ ਕਿਸੇ ਨੇ।
ਓਏ ਛੁੱਟੀ ਅੱਜ, ਛੁੱਟੀ ਆ।
ਅੱਜ ਅੱਜ ਛੁੱਟੀ ਆ, ਆ ਛੁੱਟੀ ਅੱਜ।
ਜਾ ਜਾ ਜਾ। ਇਹ ਅੱਜ ਮੈਂ ਪਤਾ ਨਹੀਂ ਹੁੰਦਾ ਸਾਲਿਆ ਨੂੰ।
ਆਏ ਪੁੱਛ ਵੀ ਲੋ ਗਾਂ ਵਾਲਿਆਂ ਨੂੰ ਗਾਂ ਪੇਪਰ ਚੱਲਦੇ ਜਵਾਕਾਂ ਦੇ।
ਨਹੀਂ ਨਹੀਂ, ਛੁੱਟੀ ਹੋਈ ਆ,
ਮਾਸਟਰ ਇਹਨਾਂ ਦਾ ਆਹ ਖੜਾ
ਛੁੱਟੀ ਆ, ਛੁੱਟੀ ਆ।
ਟਕਾ ਕੇ ਮਾਰ
ਨਹੀਂ ਯਾਰ, ਫਿਰ ਤੇਰੇ ਇੱਕ ਦਿਨ ਦੀ ਦਿਹਾੜੀ ਕੱਟ।
ਇਹਨੇ ਕੱਲ ਨੂੰ ਵੀ ਛੁੱਟੀ ਕਰਨੀ ਆ ਸਕੂਲੋਂ, ਘਰੇ ਹੀ ਆ ਇਹ।
ਕੱਲ ਨੂੰ
ਆਹੋ,
ਕੱਲ ਨੂੰ ਟਾਈਮ ਨਾਲ ਫਿਰ ਦੱਸ ਦੇਣਾ ਵੀ ਸਾਰੇ ਆ ਜਾਓ ਟਾਈਮ ਨਾਲ।
ਛੁੱਟੀ ਆ ਉਦਾਂ ਕਹਿ ਉਹ ਬੱਬਾ
ਆ ਜਾਣਾ ਉਹਨੇ ਆਪੋ ਇੱਕ ਦੱਸਿਆ ਉਹਨੇ, ਮੈਡਮ ਤੋਂ ਪਹਿਲਾਂ ਹੀ ਛੁੱਟੀ ਲੈ ਲਈ।
ਕਹਤਾ ਸੀ ਜੇ ਪਾਉਣਾ ਤਾਂ ਲੈ ਲਈ, ਸੁਰਤਾ ਤੇ ਮੈਂ ਲਿਆਉਣਾ ਨਹੀਂ, ਜੇ ਪਾਉਣਾ ਤਾਂ ਲੈ ਲਈ। ਕਿਹੜੀ? ਕਿਉਂ ਤੇਰੇ ਨੂੰ ਕੀ ਹੋਇਆ?
ਕਿ ਪੈਪ ਜਿਹੜਾ ਮੈਂ ਦਿੱਤਾ ਸੀ
ਨਹੀਂ, ਰਾਤ ਲੈ ਕੇ ਗਿਆ।
ਉਹ ਦੇਖ ਲਾਂਬਾਂ ਨਿਕਲਦੀਆਂ ਏ।
ਇਹ ਤਾਂ ਵਧੀਆ ਲੱਗ ਗਿਆ ਨਾ।
ਇਹ ਬਿੰਗਾ ਸੀ ਥੋੜਾ ਜਿਹਾ, ਉਹ ਰਲਦਾ ਮਿਲਦਾ ਜਿਹਾ ਕੀਤਾ, ਬਿੰਗਾ ਸੀਗਾ ਬਾਹਲਾ। ਬਸ ਹੁਣ ਧੱਕੇ ਜਿਹੇ ਨੇ ਲੱਗਦਾ ਹੋ ਗਿਆ, ਬਸ ਸੈੱਟ ਨਹੀਂ ਆਉਂਦਾ ਸੀ,
ਇਹ
ਸੈੱਟ ਸੈੱਟ ਨਹੀਂ ਆਉਂਦਾ ਸੀਗਾ।
ਆਹ ਚੀਜ਼ ਲੱਗਦੀ ਆ।
ਓਏ ਉਹ ਮਾੜੀ ਜੀ ਤਾਂ ਉਹਨੇ ਰੱਖੀ ਹੋਈ ਆ ਵੀਰੇ ਨੇ, ਉਹ ਕਹਿੰਦਾ ਜੇ ਮੰਨ ਹਨੇਰੀ ਆ ਗਈ ਉਹ ਫਿਰ ਸ਼ੀਸ਼ਾ ਭੰਨੂ ਇੱਕਦਮ ਜੇ ਖੁੱਲ ਗਿਆ ਗੇਟ।
ਹਾਂ ਵੀ ਬਸ ਇਹਦਾ।
ਹਾਂ, ਅੜਕਦਾ ਜਿਹਾ ਰੱਖਿਆ ਮਾੜਾ ਜਿਹਾ।
ਚਲ ਉਦਾਂ ਵੀ ਨਹੀਂ ਵਿੱਚ ਨਾ ਵੱਜਦਾ ਹੀ ਵਿੱਚ ਐ ਵੀ ਸਹੀ ਆ।
ਇਹਨੇ ਵਧੀਆ ਕੰਮ ਕੀਤਾ ਯਾਰ।
ਮਤਲਬ ਆ ਤਾਂ
ਇਹਦਾ ਮਜ਼ਾ ਉਹਨੇ ਸੈੱਟ ਕੀਤਾ।
ਨਹੀਂ ਨਹੀਂ ਆਹੋ ਮੈਂ ਕਿਹਾ ਵਧੀਆ
ਪਹਿਲਾਂ ਹੀ ਉਹਨੇ ਬੰਦੇ ਨੇ ਜਗਾਠੇ ਤੇ ਰੱਖ ਕੇ ਬਣ ਦੋਨਾ ਲੈ ਬੈਠੇ, ਉਹਦਾ ਜਗਾਠੇ ਤੇ ਨਹੀਂ ਰੱਖਿਆ, ਉਹੀ
ਮੇਰਾ ਚਾਚਾ
ਨਹੀਂ ਨਹੀਂ ਚੱਲ ਕੋਈ ਨਾ। ਉਹ ਕਈ ਵਾਰੀ ਹਵਾ ਹਵਾ ਜਾਂ ਫਿਰ ਸਾਲਾ ਉਹ ਵੀ ਵਿੱਚ ਵੱਜਦਾ ਹੀ ਜਾ ਵਿੱਚ ਦੇ ਨੇ। ਚਾਹ ਚੂਹ ਪਿਲਾ ਤੀ
ਚਾਹ ਤਾਂ ਪਿਆ ਤੀ ਸੀ।
ਰੋਟੀ ਖਾਈ ਨਹੀਂ ਭਾਈ।
ਮੈਂ ਮੈਂ ਗੱਲਾਂ ਲਾਉਂਦਾ।
ਤੇ ਘਰੇ ਆਏ ਆ।
ਚੱਲ ਕਰ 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 ਕਰ।
ਪੌੜੀਆਂ ਚ ਵੀਰੇ ਝਾੜੂ ਮਾਰਨਾ ਸੀ ਅੱਜ ਦਾ।
ਹੈ
ਉਹ ਬੱਬਾ, ਉਹ ਉਹ ਨੀਲਾ ਜਿਹਾ ਹੈਗਾ ਕਿਸੇ ਦੇ, ਉਹ ਮਾਰ ਦਿੰਦਾ ਸ਼ੀਸ਼ੇ ਤੇ, ਸ਼ੀਸ਼ਾ ਸਾਫ਼ ਕਰ ਦਿੰਦਾ।
ਨੀਲਾ ਜਿਹਾ ਹੈ ਨਹੀਂ ਗਾ ਨਾ।
ਫੜ ਦੇ ਪਾਣੀ ਦਾ ਦਿੰਦਾ।
ਪਾਣੀ ਟਕਾ ਕੇ ਅਖਬਾਰ ਹੈਗਾ, ਮੈਂ ਲੈ ਕੇ ਆਉਣਾ ਅਖਬਾਰ ਹੋ ਗਿਆ।
ਆਹ ਆਹ ਪੇਟੀ ਤੇ ਪਿਆ ਬੰਦ ਹੋ ਬੰਨੇ ਧਿਆਨ ਨਾਲ ਉਹਦੇ ਦੱਸ ਭਜਾਈ।
ਅਮਾ ਅਖਬਾਰ ਇੱਥੇ ਪਏ ਆ ਸਹੀ ਆ।
ਜਬੜੀ ਜੀ।
ਅਮਰੀਕਾ ਤੂੰ ਕਾ ਕੱਟ ਦੇ ਯਾਰ, ਇਹਨੂੰ ਆਪਣਾ ਨੂੰ ਕੱਟ ਦੇ।
ਵੀਰੇ ਦਾਗ ਪਈ ਜਾਂਦੇ ਆ।
ਉਹ ਤਾਂ ਸੁੱਕ ਜਾਣਾ ਦਾਗ, ਇਹਦੇ ਕਾਹਦੇ ਆ, ਸੁੱਕ ਜਾਣਾ ਇਹ ਤਾਂ।
ਸੁੱਕਾ ਹੀ ਕੱਪੜਾ ਫੜ ਕੇ, ਓਏ ਜੀ, ਸੁੱਕਾ ਹੀ ਕੱਪੜਾ ਫੜ ਕੇ ਲੈ ਕੇ ਆਓ।
ਕੰਮ ਕਰਨ ਵਾਸਤੇ।
ਹਾਂ।
ਦੋ ਮਿੰਟ ਰੁਕ ਜਾ ਵੀ ਫਿਰ, ਦੋ ਮਿੰਟ ਰੁਕ।
ਨਹੀਂ ਨਹੀਂ, ਬਸ ਤੂੰ ਐਂ ਕਰੀ ਚੱਲ ਇਹਨੂੰ।
ਇਹ ਨਹੀਂ, ਦਿਖਾ ਦਿਖਾ ਦਿਖਾ, ਕੱਲੀ ਕੱਲੀ ਚੀਜ਼ ਦਿਖਾ ਮੈਨੂੰ,
ਅੱਛਾ।
ਇੱਧਰ ਗੇਟ ਲਾ, ਇੱਧਰ ਵੀ ਕਰੀਏ ਸਾਫ।
ਐਕਸਪਲੇਨ ਕਰਾ ਪੂਰਾ।
ਆਹ ਪਟਾਕਾ ਜਦੋਂ ਅਸੀਂ ਕਹਾਂਗੇ ਉਦੋਂ ਚਲਾਉਣਾ, ਠੀਕ ਆ?
ਹੂੰ
ਚੰਗੀ ਤਰ੍ਹਾਂ ਦਾ ਕੀਤੇ ਆ, ਮੂੰਹ ਨਾ ਦਿਖਣ ਲੱਗ ਗਏ।
ਹਾਂ।
ਇਹ ਫਿਰ ਚੰਡੀਗੜ੍ਹ ਵਾਲੀ ਸਾਲੀ ਹੈ ਨਾ, ਮਾੜੀ ਮੋਟੀ ਗੱਲ
ਅੱਛਾ, ਥਾਲੀ ਬੜੀ ਘੈਂਟ ਲਿਆਂਦੀ ਹੈ ਨਾ।
ਪੈਪ ਲੈ ਕੇ ਆ ਗਿਆ ਤੂੰ ਰੋਜ਼ ਪੈਪ ਲੈ ਕੇ।
ਉਹ ਸੀਜ਼ਰ ਤਾਂ ਸੀਗੀ ਆਪਣੇ ਉੱਥੇ ਪਈ ਸੀ ਵਧੀਆ, ਐਵੇਂ ਕਾਹਨੂੰ ਪੈਸੇ ਲਾਏ।
ਉਹ ਤਾਂ ਦਿੰਦੇ ਹੀ ਆ ਸ਼ਗਨ ਤਾਂ।
ਆ ਨਹੀਂ ਹੁੰਦਾ।
ਚਲੋ
ਮੈਂ ਕਿਹਾ ਆਂਟੀ ਤੇ ਜਵਾਈ ਦਾ ਭਾਈ।
ਹਾਂ ਠੀਕ ਆ। ਬਸ ਇੰਨੇ ਸਮਾਨ ਨੂੰ ਦੋ ਘੰਟੇ ਲਾਤੇ।
ਨਹੀਂ, ਇਹ ਤਾਂ ਸੂਟ ਤੇ ਸਿਲਾਈ
ਹਾਂ
ਆ ਪਹਿਲਾਂ ਹੀ ਚਲਾਉਣ ਲੱਗ ਗਈ ਤੂੰ ਤਾਂ।
ਹੁਣ ਦੱਸ ਦਿਓ ਮਾੜਾ ਜਿਹਾ ਸਿੱਧਾ ਕਿੱਧਰੋਂ ਤੁਸੀਂ ਚਲਾਉਣਾ ਵੈਸੇ ਪਹਿਲਾਂ ਸਿੱਖ ਲਿਓ, ਨਹੀਂ ਉਹ ਪੁੱਠਾ ਫੜ ਕੇ ਵੀਡੀਓ 'ਚ ਦੇਖਿਆ ਨਾ, ਉਹ ਵੀ ਚਲਾਉਂਦੇ ਹੁੰਦੇ ਆ ਬਾਅਦ ਚੋਂ।
ਆਹੋ ਹਾਂ।
ਉਹ ਤਾਂ ਆਪਾਂ ਚਲਾ ਲਈਏ ਮੂਹਰੇ ਹੋ ਕੇ।
ਨਹੀਂ, ਮੈਂ ਚਲਾ ਲੂੰਗੀ, ਮੈਨੂੰ ਚਲਾਉਣਾ ਆਉਂਦਾ।
ਤੈਨੂੰ ਬਣਾਉਣਾ ਮੂਹਰੇ ਹੋ ਗਏ।
ਮੈਂ ਚਲਾਉਂਗਾ ਲੈ।
ਮੈਨੂੰ ਚਲਾਉਣਾ ਆਉਂਦਾ, ਇਹ ਚ ਕਿੱਡੀ ਗੱਲ ਆ।
ਤੂੰ ਆਹ ਫੜ ਪਹਿਲਾਂ ਅੱਗ ਲਾ ਕੇ।
ਓਏ ਰਾਜ,
ਉਹ ਮੈਂ ਆ ਲੈ ਕੇ ਖੜੂੰਗਾ।
ਅਸੀਂ ਲੈ ਕੇ ਖੜਨਾ ਵਾ।
ਕਾਲਾ ਪੈਂਟ ਕੋਟ ਪਾਣਾ, ਲਾਲ ਬੋਲ ਵਾਲੇ ਮੇਰੇ।
ਇਹ ਕੀ ਆ? ਚੂੜੀਆਂ ਚੂੜੀਆਂ।
ਆ ਆ ਬੁੱਕਾ ਲੈ ਕੇ ਆ।
ਉਹ ਤਾਂ ਉਹਨੇ ਦਿਖਾਤਾ, ਕੋਈ ਗੱਲ ਨੀ।
ਹੁਣ ਤੇਰੇ ਦਿਖਾਉਣ ਨੂੰ ਬਾਹਲਾ ਵੱਡਾ ਹੋ ਜੂ ਹੋਰ ਕਰੂ ਖਰਾਬ ਇਹ ਲੱਗਦਾ।
ਉਹ ਤੇਰੇ ਨੰਬਰ ਲੱਗ ਗਏ, ਤੇਰੇ ਨੰਬਰ ਲੱਗ।
ਨਾ ਬਈ ਨਾ, ਮਾਰੋ ਨਾ ਇੱਕ ਦੂਸਰੇ ਦੇ, ਇਹ ਖਰਾਬ ਹੋ ਜੂਗਾ।
ਆ ਜੁੱਤੀ ਕਿਹਦੀ ਆ?
ਸੱਤ ਲੈ, ਮੇਰੀ ਪਸੰਦ ਆ।
ਸੱਤ। ਹਾਂ ਨਹੀਂ ਸਹੀ ਆ,
ਸਹੀ ਹੈ ਨਾ?
ਰਾਜੀ ਤੇ ਆਇਆ।
ਅੱਜ ਕੱਲ੍ਹ ਇਹੀ ਚੱਲਦੇ ਆ।
ਪੈਰ ਪੂਰਾ ਆ ਜਾਣਗੇ ਉਹਦੇ ਸਹੀ।
ਹਾਂ, ਤੂੰ ਪਾ ਕੇ ਦੇਖ ਲਈ।
ਹੈ ਮੰਮੀ ਕਹਿੰਦੀ ਚੁਸਤ ਚਲਾਕ ਨਹੀਂ ਹੈਗਾ। ਮੈਂ ਕਿਹਾ ਕੋਈ ਨਹੀਂ, ਕਰ ਦਾਂਗੇ ਤੂੰ ਫਿਰ।
ਉਹ ਨਹੀਂ ਪਤਾ ਲੱਗਣਾ ਉੱਥੇ ਜਾ।
ਕਾਲਾ ਜਿਹਾ।
ਬਹੁਤ ਵਧੀਆ ਲੈਂਦੀ ਸੋਹਣੀ ਹੈ ਨਾ, ਤੇ ਮੈਂ ਪਸੰਦ ਕੀਤੀ। ਇਹਨੂੰ ਪਸੰਦ ਆ।
ਓਏ ਉੱਥੇ
ਫੇਰ ਤਾਂ ਮੰਮੀ ਹੈ ਨਹੀਂ ਕਿੰਨਾ। ਇਹ ਮੈਂ ਕਿਹਾ ਚੱਲ ਚਰਨੀ ਨੂੰ ਵਿਆਹ ਤਾਂ ਨਹੀਂ। ਉਹਨਾਂ ਦੇ ਬਾਅਦ
ਉਹ ਤਾਂ ਹੀ ਕਹਿਣਾ ਮੈਂ ਜੱਬੂ ਧੋ ਦੇਣੇ ਇੱਥੋਂ ਯਾਰ ਮਾੜਾ ਜਿਹਾ।
ਨਹੀਂ ਯਾਰ, ਰਾਜ ਹੁਣ ਸਾਰੇ ਉਹ ਪਾਣੀ ਪਾਣੀ ਚੱਲ ਜਾਣਾਗਾ। ਮਾੜਾ ਪਾਣੀ ਚ ਮਾਰ ਦੇ ਮਾੜੇ।
ਕੋਲੇ ਹੋ ਜਾ ਐ ਥੋੜਾ ਮੈਂ ਛੱਤਰ ਮਾਰਨਾ ਸੰਗ ਤੇ ਆ ਕੇ।
ਉਧਰ ਵੀ ਉਹ ਲੜੀਆਂ ਪਾ ਰਹੇ ਨੇ ਵੀਰਾ ਦੋਨੇ ਘਰਾਂ ਦੀ। ਰਾਤ ਨੂੰ ਆਪਾਂ ਡੈਕੋਰੇਸ਼ਨ ਦਿਖਾਵਾਂਗੇ, ਲਾਈਟਿੰਗ।
ਬੱਬੂ, ਆਹ ਟੇਪ ਰੋਲ ਜਿਹੜੀ
ਨਾਲੇ ਬਲੌਗ ਦਾ ਉਹ ਆਈਡੀ ਦਾ।
ਸਹੀ ਆ, ਸਹੀ ਆ, ਸਹੀ ਆ।
ਕੀ ਕਹਿੰਦਾ?
ਹਾਂ ਹੁਣ ਪੱਖਾ ਕਰੋ ਸਾਫ਼ ਕਰ, ਚਲੇ ਜਾਊ ਇੱਥੇ ਤਾਂ। ਥੋੜਾ ਜਿਹਾ ਉੱਚਾ ਹੋਵੇ ਨਾ। ਐਂ ਕਰ, ਉਹ ਕਮਲ ਵਾਲਾ ਜਿਹੜਾ ਛੇਟੀ ਜੀ ਬੈਠਣ ਵਾਲੀ ਦੂਜੀ ਉਹ ਰੱਖ ਲਾ।
ਉਹ ਲੰਮੇ ਆ
ਆ ਮੈਂ ਰੱਖੀ ਤਾਂ ਹੈਗੀ, ਮੈਂ ਕਿਹਾ ਚੱਲ ਫੜ ਕੇ ਪਾ ਦੂੰਗੀ ਮੈਂ ਕੱਢ ਕੇ ਇਹਦੇ ਵਿੱਚ।
ਹਾਂ, ਇੱਥੇ ਚੜ ਜਾ। ਚੱਪਲਾਂ ਲਾ ਕੇ ਚੜੀ ਚੰਗਾ ਗੁਰਮਨ, ਫਿਰ ਬੈਠ ਬੂਠ ਜਾਈ।
ਇਹ ਲਵਾਉਂਦੇ ਆ, ਉਹ ਰੁਕ ਜਾ।
ਫੜ ਕੇ ਰੱਖੀ ਕੜੀਏ।
ਤੂੰ ਐ ਕਹੀ ਜਾਂਦੀ ਆ, ਮੈਂ ਨਹੀਂ ਕਹਾਂ ਕਰੂੰ ਫਿਰ।
ਮੇਰੇ ਨਾਲ ਓਏ ਪ੍ਰਾਹੁਣੇ ਪ੍ਰਾਹੁਣੇ ਗਏ।
ਹਾਂ।
ਪ੍ਰਾਹੁਣੇ ਲਾ ਪ੍ਰਾਹੁਣੇ ਜਾ ਉਰੇ ਨੂੰ ਬਾਈ ਮਾਰ।
ਆਪਣਾ ਕਿੰਨਾ ਕਰ
ਓਏ ਇੱਥੇ ਆ ਦੁਨੀਆ ਕੱਢ ਕੇ ਪਰਦੇ ਵਾਲਾ ਲਾ ਦੇ, ਪਰਦੇ ਵਾਲਾ ਲਾ ਦੇ।
ਸੁੱਕਾ ਕੱਪੜਾ
ਡਰੈਲ ਡਰੈਲ ਲਿਓ ਭਾਜੀ।
ਫੜ ਕੇ ਰੱਖੋ।
ਲੈ ਕੇ ਤਾਂ ਆਇਆ ਚਾਚਾ।
ਇੰਨਾ ਜਿੱਦਾਂ ਦੀ ਹੁੰਦਾ ਆਪਾਂ ਨੂੰ
ਚਾਚਾ ਡਰੈਲ ਕਿੱਥੇ ਆ?
ਬਾਹਰ ਕਰਦਾ ਅੱਗੇ ਪੂਰਾ
ਕਿੱਥੇ ਲੱਗਣੇ?
ਹਾਂ, ਖਜਾਉਣਾ ਚੱਲ। ਹੁਣ ਹੁਣ ਉਹਨੇ ਰੋਣਾ, ਹੁਣ ਇਹਨੇ ਰੋਣਾ।
ਬੜਾ ਹੋਰ ਗੱਲਾਂ ਕਰ।
ਭੱਜ ਗਈ।
ਮੈਂ ਤਾਂ ਪਾਣੀ ਬਾਲ ਕੇ।
ਹਾਂ, ਹੁਣ ਹੋ ਗਿਆ ਸ- ਪੱਖਾ ਸਾਫ। ਹੁਣ ਤੈਨੂੰ ਆਹ ਲੱਡੂ ਖਵਾਉਨੇ ਆ ਗੁਰਮਨ ਜੀ।
ਓਏ ਕੱਪੜਾ ਆ ਫੜਾ ਉਹਨੂੰ।
ਉਹ ਦੂਜਾ ਲਿਆ ਯਾਰ ਗਿੱਲਾ, ਇਹਨੇ ਤਾਂ ਫੇਰ ਜੰਮ ਜਾਣੇ ਆ ਸੁੱਕੇ ਨੇ ਤਾਂ।
ਗਿੱਲਾ ਦੋ, ਗਿੱਲਾ ਗਿੱਲਾ ਗਿੱਲਾ।
ਉਹਦਾ ਹੱਲ ਮੈਂ ਕਰਦਾ ਰਹਿਣਾ।
ਮੁੜ ਕੇ ਫੇਰ ਫੋਨ ਲਾਉਂਗੇ ਤਾਂ ਹਿੱਲ ਗਈਆਂ।
ਬਾਰੀ ਬਾਰੀ ਵਾਲਾ।
ਨਾਲੇ ਹੱਥ ਪੱਕੀ ਲੱਗ ਜੂ।
ਚਾਚਾ ਠੀਕ ਵਾਲਾ ਕਰਦੇ ਆ।
ਆਹੋ, ਇਹਨਾਂ ਲਈ
ਦੇਖ ਲਓ ਮੂੰਹ ਆ ਕੇ।
ਜਿੰਨੇ ਦਿਨ ਲਈ ਮੇਰੀਆਂ ਲੜੀਆਂ
ਉਹੀ ਲਾ ਕੇ ਲੈ ਲਈ।
ਲੜੀਆਂ ਦੇ ਨਾਲ ਹੀ ਨਾਲ ਯਾਰ ਲੱਗੇ।
ਮੈਨੂੰ ਯਾਦ ਕਰੋ, ਗੌਰਮੈਂਟ ਨੇ ਕੀਤਾ ਸੀ ਉਹ।
ਆਹੋ।
ਕੰਮ ਕਰਨਾ ਹੈ ਨਹੀਂ ਦੇਣਾ।
ਚੰਗੀ ਤਰ੍ਹਾਂ ਕਰ, ਚੰਗੀ ਤਰ੍ਹਾਂ।
ਲੈ, ਆ ਗਿਆ ਜੀਜਾ। ਉਹ ਦੀਦੀ ਮਾਰਦੀ ਆ, ਤੂੰ ਮਰਾ ਦੇ।
ਲੈ ਲੈ, ਮੇਰੇ ਕਾਹਤੋਂ ਮਾਰਦੀ ਆ? ਮੇਰੇ ਕਾਹਤੋਂ ਮਾਰਦੀ?
ਆ ਵੀ ਮੈਂ ਨਵਾਂ ਲੈਣਾ ਸੀਗਾ। ਮੇਰਾ ਬਲੌਗ ਇਹ ਹੈ, ਜਿਸਕੋ ਲੋ ਜ਼ਰੂਰਤ ਹੈ ਲੈ ਸਕਤੇ।
ਇਹ ਤਾਂ ਚੂਹੇ ਮਾਰਨ ਵਾਲੀ ਦਵਾਈ ਆ।
ਜੋ ਜ਼ਿਆਦਾ ਜ਼ਿਆਦਾ ਦੁਖੀ ਹੋ।